ਅੱਜ ਵਿਸਾਖੀ ਦਾ ਪਾਵਨ ਪਵਿੱਤਰ ਤਿਉਹਾਰ ਹੈ, ਦਿਹਾੜਾ ਹੈ ਤੇ ਇਸ ਮੌਕੇ ਤੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ, ਜੋ ਕਿ ਕਰਤਾਰਪੁਰ ਦੇ ਵਿੱਚ ਸਥਿਤ ਹੈ। ਇਤਿਹਾਸਿਕ ਸਥਾਨ ਹੈ, ਪੰਜਵੀਂ ਅਤੇ ਛੇਵੇਂ ਪਾਤਸ਼ਾਹੀ ਦਾ ਇਤਿਹਾਸਿਕ ਸਥਾਨ ਹੈ ਤੇ ਅਖੀਰਲੀ ਜੰਗ ਵੀ ਛੇਵੇਂ ਪਾਤਸ਼ਾਹ ਨੇ ਇੱਥੇ ਹੀ ਲੜੀ ਹੈ।
ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੰਗਸਰ ਸਾਹਿਬ, ਜੋ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਅਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਛੇਵੇਂ ਪਾਤਸ਼ਾਹ ਦੀ ਯਾਦ ਵਿੱਚ ਸੁਸ਼ੋਭਿਤ ਹੈ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਵਿਖੇ ਇਸ ਸਥਾਨ ਤੇ ਇੱਕ ਖੂਹ ਲਗਵਾਉਣਾ ਕੀਤਾ ਅਤੇ ਖੂਹ ਦੇ ਲਾਗੇ ਹੀ ਸੰਗਤਾਂ ਨੂੰ ਜੋ ਧਾਰਮਿਕ ਜੋ ਉਪਦੇਸ਼ ਦਿਆ ਕਰਦੇ ਸਨ। ਵਿਸਾਖੀ ਰਾਮ ਜੀ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਮੈਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੰਗਾ ਇਸ਼ਨਾਨ ਕਰਨ ਹਰਿਦੁਆਰ ਜਾਣਾ ਚਾਹੁੰਦਾ, ਮੈਨੂੰ ਕੁਝ ਦਿਨਾਂ ਦੀ ਸੇਵਾ ਤੋਂ ਛੁੱਟੀ ਦਿੱਤੀ ਜਾਏ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਿਸਾਖੀ ਰਾਮ ਜੀ ਨੂੰ ਕਹਿਣਾ ਕੀਤਾ, ਕਹਿਣ ਲੱਗੇ, ਵਿਸਾਖੀ ਰਾਮ ਜੀ, ਇਸ ਵਾਰ ਬੇਸ਼ੱਕ ਤੁਸੀਂ ਉੱਥੇ ਨਾ ਜਾਓ, ਇਸ ਪਾਵਨ ਪਵਿੱਤਰ ਖੂਹ ਦੇ ਜਲ ਨਾਲ ਇਸ਼ਨਾਨ ਕਰ ਲਓ। ਤੇ ਸਤਿਗੁਰੂ ਜੀ ਨੇ ਫਿਰ ਕਹਿਣਾ ਕੀਤਾ, ਕਹਿਣ ਲੱਗੇ, ਵਿਸਾਖੀ ਰਾਮ ਜੀ, ਇੱਦਾਂ ਕਰੋ, ਇੱਕ ਸਾਡਾ ਗੜਵਾ, ਇੱਕ ਲੋਟਾ ਲੈ ਜਾਓ, ਜਦੋਂ ਤੁਸੀਂ ਉੱਥੋਂ ਦਰਸ਼ਨ ਕਰਕੇ ਆਓਗੇ ਤੇ ਸਾਡੇ ਲਈ ਵੀ ਜੋ ਗੰਗਾ ਦਾ ਜਲ ਲੈ ਆਉਣਾ।
ਜੀ। ਜੀ।
ਵਿਸਾਖੀ ਰਾਮ ਜੀ ਗਏ, ਬੜੀ ਸਰਧਾ ਭਾਵਨਾ ਨਾਲ ਉੱਥੇ ਦਰਸ਼ਨ ਇਸ਼ਨਾਨ ਕੀਤੇ ਤੇ ਜਦੋਂ ਉਹ ਗੜਵਾ, ਉਹ ਲੋਟਾ ਜਿਹੜਾ ਸਤਿਗੁਰੂ ਜੀ ਨੇ ਵਿਸਾਖੀ ਰਾਮ ਨੂੰ ਦਿੱਤਾ ਸੀ ਨਾ, ਉਹ ਗੰਗਾ 'ਚੋਂ ਜਲ ਭਰਨ ਲੱਗੇ ਤੇ ਉਹ ਜਿਹੜਾ ਲੋਟਾ ਸੀ ਉਹ ਗੰਗਾ ਵਿੱਚ ਗਿਰ ਗਿਆ। ਸਤਿਗੁਰੂ ਜੀ ਨੇ ਵਿਸਾਖੀ ਰਾਮ ਜੀ ਨੂੰ ਸੰਗਤਾਂ ਸਮੇਤ ਉਹ ਖੂਹ ਦੇ ਨਜ਼ਦੀਕ ਖੜਿਆ ਤੇ ਕਹਿਣ ਲੱਗੇ, ਇਹਦੇ ਵਿੱਚ ਜਦੋਂ ਵਿਸਾਖੀ ਰਾਮ ਜੀ ਦਾ ਹੱਥ ਪਵਾ ਕੇ ਤੇ ਉਹ ਗੰਗਾ ਵਿੱਚ ਡਿੱਗਿਆ ਹੋਇਆ ਗੜਵਾ ਇਸ ਪਾਵਨ ਪਵਿੱਤਰ ਸਥਾਨ ਦੇ ਖੂਹ ਵਿੱਚੋਂ ਪ੍ਰਗਟ ਕੀਤਾ ਤੇ ਨਾਲ ਦੀ ਨਾਲ ਇਸ ਖੂਹ ਦੇ ਜਲ ਨੂੰ ਅਨੇਕਾਂ ਪ੍ਰਕਾਰ ਦੇ ਵਰ ਦਿੱਤੇ।
ਵਾਹ ਵਾਹਿਗੁਰੂ। ਜੀ।
ਕਹਿਣ ਲੱਗੇ, ਜਿਹੜਾ ਇਸ ਸਰਧਾ ਨਾਲ, ਭਾਵਨਾ ਨਾਲ ਇਸ ਇਸ਼ਨਾਨ ਕਰੇਗਾ, ਉਹਦੇ ਅਨੇਕਾਂ ਪ੍ਰਕਾਰ ਦੇ ਕਸ਼ਟ ਦੂਰ, ਜਿਹੜੇ ਦੁੱਖ ਦੂਰ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਸਾਖੀ ਦਾ ਪਾਵਨ ਪਵਿੱਤਰ ਤਿਉਹਾਰ ਹੈ, ਦਿਹਾੜਾ ਹੈ ਤੇ ਇਸ ਮੌਕੇ ਤੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ, ਜੋ ਕਿ ਕਰਤਾਰਪੁਰ ਦੇ ਵਿੱਚ ਸਥਿਤ ਹੈ। ਇਤਿਹਾਸਿਕ ਸਥਾਨ ਹੈ, ਪੰਜਵੀਂ ਅਤੇ ਛੇਵੇਂ ਪਾਤਸ਼ਾਹੀ ਦਾ ਇਤਿਹਾਸਿਕ ਸਥਾਨ ਹੈ ਤੇ ਅਖੀਰਲੀ ਜੰਗ ਵੀ ਛੇਵੇਂ ਪਾਤਸ਼ਾਹ ਨੇ ਇੱਥੇ ਹੀ ਲੜੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਭਾਈ ਜਗਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਖਾਲਸੇ ਦੇ ਤਿੰਨ ਸੌ ਪੱਚੀਵੇਂ ਸਾਜਨਾ ਦਿਵਸ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਜੀ ਕਿਰਪਾ ਕਰਨ ਅਸੀਂ ਸਾਰੇ ਗੁਰੂ ਵਾਲੇ ਹੋ ਕੇ ਖਾਲਸਾ ਪੰਥ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਪੂਤ ਅਖਾਈਏ। ਸਭ ਸੰਗਤਾਂ ਨੂੰ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਦੂਜੀ ਬੇਨਤੀ ਸਭ ਤੋਂ ਪਹਿਲਾਂ ਮੈਂ ਇਹ ਕਰਨੀ ਆ ਕਿ ਸਾਡੇ ਮਾਣਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਵੱਲੋਂ ਜੋ ਸਾਰੀਆਂ ਸੰਗਤਾਂ ਨੂੰ ਜੋ ਆਦੇਸ਼ ਹੋਏ ਨੇ, ਆਪੋ ਆਪਣੇ ਘਰਾਂ ਤੇ ਖਾਲਸੀ ਜੋ ਨਿਸ਼ਾਨ ਸਾਹਿਬ ਲਹਿਰਾਉਂਦੇ, ਇਹ ਵੀ ਆਪਾਂ ਸਾਰੇ ਆਪੋ ਆਪਣੇ ਘਰਾਂ ਤੇ ਜੋ ਕੇਸਰੀ ਖਾਲਸੀ ਨਿਸ਼ਾਨ ਸਾਹਿਬ ਲਹਿਰਾਈਏ। ਔਰ ਇਹ ਜੋ ਆਪ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਜਲੰਧਰ ਤੋਂ ਅੰਮ੍ਰਿਤਸਰ ਰੋਡ ਤੇ ਕੁਛ ਦੂਰੀ ਤੇ ਕਰਤਾਰਪੁਰ ਸ਼ਹਿਰ ਵਿੱਚ ਸਥਿਤ ਹੈ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੰਗਸਰ ਸਾਹਿਬ, ਜੋ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਅਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਛੇਵੇਂ ਪਾਤਸ਼ਾਹ ਦੀ ਯਾਦ ਵਿੱਚ ਸੁਸ਼ੋਭਿਤ ਹੈ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਵਿਖੇ ਇਸ ਸਥਾਨ ਤੇ ਇੱਕ ਖੂਹ ਲਗਵਾਉਣਾ ਕੀਤਾ ਅਤੇ ਖੂਹ ਦੇ ਲਾਗੇ ਹੀ ਸੰਗਤਾਂ ਨੂੰ ਜੋ ਧਾਰਮਿਕ ਜੋ ਉਪਦੇਸ਼ ਦਿਆ ਕਰਦੇ ਸਨ। ਸਤਿਗੁਰ ਜੀ ਦਾ ਪਰਮ ਸੇਵਕ ਵਿਸਾਖੀ ਰਾਮ ਜੀ, ਜੋ ਸਤਿਗੁਰ ਜੀ ਦੀ ਸੇਵਾ ਵਿੱਚ ਵੀ ਹਾਜ਼ਰ ਹੁੰਦਾ ਸੀ ਤੇ ਹਰ ਸਾਲ ਹਰਿਦੁਆਰ ਗੰਗਾ ਇਸ਼ਨਾਨ ਨੂੰ ਵੀ ਜਾਇਆ ਕਰਦਾ ਸੀ। ਉਹਨਾਂ ਦਿਨਾਂ ਵਿੱਚ ਜਦੋਂ ਵਿਸਾਖੀ ਰਾਮ ਜੀ ਨੇ ਸਤਿਗੁਰ ਜੀ ਨੂੰ ਬੇਨਤੀ ਕੀਤੀ ਕਿ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਮੈਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੰਗਾ ਇਸ਼ਨਾਨ ਕਰਨ ਹਰਿਦੁਆਰ ਜਾਣਾ ਚਾਹੁੰਦਾ, ਮੈਨੂੰ ਕੁਝ ਦਿਨਾਂ ਦੀ ਸੇਵਾ ਤੋਂ ਛੁੱਟੀ ਦਿੱਤੀ ਜਾਏ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਿਸਾਖੀ ਰਾਮ ਜੀ ਨੂੰ ਕਹਿਣਾ ਕੀਤਾ, ਕਹਿਣ ਲੱਗੇ, ਵਿਸਾਖੀ ਰਾਮ ਜੀ, ਇਸ ਵਾਰ ਬੇਸ਼ੱਕ ਤੁਸੀਂ ਉੱਥੇ ਨਾ ਜਾਓ, ਇਸ ਪਾਵਨ ਪਵਿੱਤਰ ਖੂਹ ਦੇ ਜਲ ਨਾਲ ਇਸ਼ਨਾਨ ਕਰ ਲਓ। ਜਦੋਂ ਵਿਸਾਖੀ ਰਾਮ ਜੀ ਨੇ ਜਿੱਦ ਕੀਤੀ, ਕਿਉਂਕਿ ਭਾਵਨਾ ਹੁੰਦੀ ਏ, ਜਿੱਥੇ ਹਰ ਸਾਲ ਬੰਦਾ ਜਾਂਦਾ ਉਹ ਇੱਕ ਭਾਵਨਾ ਜੁੜੀ ਹੁੰਦੀ ਏ, ਤੇ ਸਤਿਗੁਰ ਜੀ ਨੇ ਫਿਰ ਕਹਿਣਾ ਕੀਤਾ, ਕਹਿਣ ਲੱਗੇ, ਵਿਸਾਖੀ ਰਾਮ ਜੀ, ਇੱਦਾਂ ਕਰੋ, ਇੱਕ ਸਾਡਾ ਗੜਵਾ ਇੱਕ ਲੋਟਾ ਲੈ ਜਾਓ, ਜਦੋਂ ਤੁਸੀਂ ਉੱਥੋਂ ਦਰਸ਼ਨ ਕਰਕੇ ਆਓਗੇ ਤੇ ਸਾਡੇ ਲਈ ਵੀ ਜੋ ਗੰਗਾ ਦਾ ਜਲ ਲੈ ਆਉਣਾ।
ਜੀ। ਜੀ।
ਵਿਸਾਖੀ ਰਾਮ ਜੀ ਗਏ, ਬੜੀ ਸਰਧਾ ਭਾਵਨਾ ਨਾਲ ਉੱਥੇ ਦਰਸ਼ਨ ਇਸ਼ਨਾਨ ਕੀਤੇ ਤੇ ਜਦੋਂ ਉਹ ਗੜਵਾ, ਉਹ ਲੋਟਾ ਜਿਹੜਾ ਸਤਿਗੁਰ ਜੀ ਨੇ ਵਿਸਾਖੀ ਰਾਮ ਨੂੰ ਦਿੱਤਾ ਸੀ ਨਾ, ਉਹ ਗੰਗਾ 'ਚੋਂ ਜਲ ਭਰਨ ਲੱਗੇ ਤੇ ਉਹ ਜਿਹੜਾ ਲੋਟਾ ਸੀ ਉਹ ਗੰਗਾ ਵਿੱਚ ਗਿਰ ਗਿਆ
ਜੀ।
ਵਿਸਾਖੀ ਰਾਮ ਜੀ ਪਰੇਸ਼ਾਨ ਹੋਏ, ਕਹਿਣ ਲੱਗੇ, ਸਤਿਗੁਰ ਜੀ ਨੇ ਬਚਨ ਕੀਤੇ ਆ ਕਿ ਸਾਡੇ ਲਈ ਵੀ ਜੋ ਗੰਗਾ ਦਾ ਜਲ ਲੈ ਆਉਣਾ, ਤੇ ਉੱਥੋਂ ਫਿਰ ਇੱਕ ਹੋਰ ਗੜਵਾ, ਇੱਕ ਲੋਟਾ ਖਰੀਦਣਾ ਕੀਤਾ ਤੇ ਸਤਿਗੁਰ ਜੀ ਲਈ ਜੋ ਜਲ ਲਿਆਉਣਾ ਕੀਤਾ।
ਜੀ। ਜੀ।
ਜਦੋਂ ਇਸ ਸਥਾਨ ਤੇ ਸਤਿਗੁਰ ਜੀ ਨੂੰ ਉਹ ਜਲ ਭੇਟ ਕਰਨ ਲੱਗਾ ਸੰਗਤਾਂ ਵਿੱਚ ਸਤਿਗੁਰ ਜੀ ਬਿਰਾਜਮਾਨ ਸਨ। ਜਦੋਂ ਉਹ ਜਲ ਵਾਲਾ ਗੜਵਾ ਭੇਟ ਕੀਤਾ ਤੇ ਸਤਿਗੁਰ ਜੀ ਕਹਿਣ ਲੱਗੇ, ਵਿਸਾਖੀ ਰਾਮ ਜੀ, ਇਹ ਉਹ ਸਾਡੇ ਵਾਲਾ ਗੜਵਾ ਨਹੀਂ ਹੈ ਜਿਹੜਾ ਅਸੀਂ ਤੈਨੂੰ ਦਿੱਤਾ ਸੀ, ਇਹ ਗੜਵਾ ਹੋਰ ਹੈ। ਵਿਸਾਖੀ ਰਾਮ ਜੀ ਨੇ ਉਹ ਸਾਰੀ ਉੱਥੇ ਦੀ ਵਾਰਤਾ, ਉਹ ਘਟਨਾ ਦੱਸਣੀ ਕੀਤੀ ਵੀ ਜਦੋਂ ਮੈਂ ਗੰਗਾ ਵਿੱਚ ਭਰਨ ਲੱਗਾ ਤੇ ਸਤਿਗੁਰ ਜੀ ਪਤਾ ਨਹੀਂ ਕੀ ਕੌਤਕ ਵਰਤਿਆ, ਉਹ ਗੰਗਾ ਵਿੱਚ ਜਿਹੜਾ ਡਿੱਗ ਗਿਆ।
ਜੀ
ਸਤਿਗੁਰ ਜੀ ਨੇ ਵਿਸਾਖੀ ਰਾਮ ਜੀ ਨੂੰ ਸੰਗਤਾਂ ਸਮੇਤ ਉਹ ਖੂਹ ਦੇ ਨਜ਼ਦੀਕ ਖੜਿਆ ਤੇ ਕਹਿਣ ਲੱਗੇ, ਇਹਦੇ ਵਿੱਚ ਜਦੋਂ ਵਿਸਾਖੀ ਰਾਮ ਜੀ ਦਾ ਹੱਥ ਪਵਾ ਕੇ ਤੇ ਉਹ ਗੰਗਾ ਵਿੱਚ ਡਿੱਗਿਆ ਹੋਇਆ ਗੜਵਾ ਇਸ ਪਾਵਨ ਪਵਿੱਤਰ ਸਥਾਨ ਦੇ ਖੂਹ ਵਿੱਚੋਂ ਪ੍ਰਗਟ ਕੀਤਾ ਤੇ ਨਾਲ ਦੀ ਨਾਲ ਇਸ ਖੂਹ ਦੇ ਜਲ ਨੂੰ ਅਨੇਕਾਂ ਪ੍ਰਕਾਰ ਦੇ ਵਰ ਦਿੱਤੇ।
ਵਾਹ ਵਾਹਿਗੁਰੂ। ਜੀ।
ਕਹਿਣ ਲੱਗੇ, ਜਿਹੜਾ ਇਸ ਸਰਧਾ ਨਾਲ, ਭਾਵਨਾ ਨਾਲ ਇਸ ਇਸ਼ਨਾਨ ਕਰੇਗਾ, ਉਹਦੇ ਅਨੇਕਾਂ ਪ੍ਰਕਾਰ ਦੇ ਕਸ਼ਟ ਦੂਰ, ਜਿਹੜੇ ਦੁੱਖ ਦੂਰ ਹੋਣਗੇ। ਤੇ ਆਪ ਦੇਖ ਰਹੇ ਹੋ, ਵਿਸਾਖੀ ਦੇ ਦਿਹਾੜੇ ਤੇ ਵੀ ਇੱਥੇ ਬਹੁਤ ਦੂਰੋਂ ਨੇੜਿਓਂ ਪੁਰਾਤਨ ਸਮੇਂ ਤੋਂ ਹੀ ਸੰਗਤਾਂ ਆਉਂਦੀਆਂ ਨੇ ਤੇ ਬਹੁਤ ਸਾਰੀਆਂ ਸੰਗਤਾਂ ਉੱਦਾਂ ਵੀ ਜਦੋਂ ਇਸ਼ਨਾਨ ਕਰਨ ਆਉਂਦੀਆਂ ਨੇ, ਸਾਡੇ ਤੋਂ ਅਰਦਾਸਾਂ ਬੇਨਤੀਆਂ ਕਰਵਾਉਂਦੇ ਨੇ ਨਾ ਜਦੋਂ, ਤੇ ਬਹੁਤ ਸੰਗਤਾਂ ਤੇ ਆਪਣੇ ਦੁੱਖ ਦੂਰ ਕਰਨ ਲਈ ਅਰਦਾਸਾਂ ਕਰਾਉਂਦੇ ਨੇ, ਬਹੁਤ ਜਾਣੇ ਸ਼ੁਕਰਾਨਾ ਕਰਨ ਵੀ ਆਉਂਦੇ ਨੇ ਵੀ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ ਸੀ ਤੇ ਸਾਡੇ ਕਸ਼ਟਾਂ ਦਾ ਨਿਵਾਰਨ ਹੋਇਆ ਹੈ।
ਜੀ। ਜੀ ਜੀ।
ਜਿਹੜਾ ਸਰਧਾ ਨਾਲ ਆਉਂਦਾ ਏ, ਉਹਦੇ ਦੁੱਖ ਦੂਰ ਹੁੰਦੇ ਨੇ।
ਜੀ।
ਇਹੋ ਹੀ ਪਾਵਨ ਪਵਿੱਤਰ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ, ਉਹਨਾਂ ਨੇ ਜੋ ਚੌਥੀ ਜੰਗ ਸੀ ਪੈਂਦੇ ਖਾਨ ਨਾਲ, ਇੱਥੇ ਕਰਕੇ ਇਸ ਸਥਾਨ ਤੇ ਪੈਂਦੇ ਖਾਨ ਦਾ ਆਧਾਰ ਕੀਤਾ।
ਜੀ ਜੀ
ਤੇ ਇਹ ਜੋ ਲਾਗੇ ਗੁਰਦੁਆਰਾ ਸਾਹਿਬ ਬਿਰਾਜਮਾਨ ਹੈ ਦਮਦਮਾ ਸਾਹਿਬ, ਇਹ ਸਤਿਗੁਰ ਜੀ ਨੇ ਇੱਥੇ ਕਹਿਣ ਕਹਿਣ ਲੱਗੇ ਕਿ ਕਹਿੰਦੇ ਨੇ ਕਿ ਇੱਥੇ ਜੋ ਦਮ ਲਿਆ ਜਦੋਂ ਚੌਥੀ ਜੰਗ ਲੜੀ।
ਜੀ।
ਇਸ ਪਾਵਨ ਪਵਿੱਤਰ ਅਸਥਾਨ ਦਾ ਜੋ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅਧੀਨ ਸਾਡੇ ਮਾਨਯੋਗ ਪ੍ਰਧਾਨ ਜੀ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਬੜੇ ਹੀ ਪਿਆਰ ਸਤਿਕਾਰ ਨਾਲ, ਜੋ ਭਾਵਨਾ ਨਾਲ ਸਾਨੂੰ ਜੋ ਆਦੇਸ਼ ਕਰਦੇ ਨੇ।
ਜੀ
ਇੱਥੇ ਸਾਡੇ ਮੌਜੂਦਾ ਮੈਂਬਰ ਸਰਦਾਰ ਜਸਵਿੰਦਰ ਸਿੰਘ ਜੀ ਮੌ ਸਾਹਿਬ ਤੋਂ ਨੇ, ਉਹ ਬੜੇ ਹੀ ਸੁਚੱਜੇ ਤਰੀਕੇ ਨਾਲ ਇਸ ਅਸਥਾਨ ਦਾ ਜੋ ਪ੍ਰਬੰਧ ਉਹ ਚਲਾ ਰਹੇ ਨੇ ਤੇ ਸਾਰੇ ਸਮੂਹ ਸੇਵਾਦਾਰ ਸਾਰੇ ਬਹੁਤ ਸਹਿਯੋਗ ਦਿੰਦੇ ਨੇ।
ਜੀ।
ਇਲਾਕਾ ਨਿਵਾਸੀ ਸੰਗਤਾਂ ਵੀ ਬਹੁਤ ਸਹਿਯੋਗ ਦਿੰਦੀਆਂ ਨੇ। ਅੱਜ ਤੁਸੀਂ ਵੇਖਿਆ ਹੋਣਾ ਇਲਾਕਾ ਨਿਵਾਸੀ ਸੰਗਤਾਂ ਦੇ ਵੀ ਜੋ ਗਰੁੱਪ ਨੇ, ਸੇਵਾ ਸੁਸਾਇਟੀਆਂ ਬਣੀਆਂ ਨੇ, ਉਹ ਸਾਰਾ ਬਹੁਤ ਸਹਿਯੋਗ ਦੇ ਰਹੇ ਨੇ।
ਜੀ ਜੀ।
ਇੱਥੇ ਸਾਡੇ ਮਾਨਯੋਗ ਜੋ ਹਲਕਾ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਐਸ ਜੀ ਪੀ ਸੀ ਦੇ ਜਥੇਦਾਰ ਰਣਜੀਤ ਸਿੰਘ ਕਾਹਲੋਂ ਜੀ, ਉਹ ਵੀ ਬਹੁਤ ਸਹਿਯੋਗ ਦਿੰਦੇ ਨੇ। ਬੀਬੀ ਗੁਰਮੀਤ ਕੌਰ ਭਟਨੂਰਾ ਜੀ ਐਸ ਜੀ ਪੀ ਸੀ ਮੈਂਬਰ, ਉਹ ਵੀ ਬਹੁਤ ਸਹਿਯੋਗ ਦਿੰਦੇ ਨੇ। ਔਰ ਇੱਥੋਂ ਜਲੰਧਰ ਤੋਂ ਜਥੇਦਾਰ ਕੁਲਵੰਤ ਸਿੰਘ ਮੰਨਣ ਸਾਹਿਬ ਤੇ ਬੀਬੀ ਦਵਿੰਦਰ ਕੌਰ ਜੀ ਕਾਲਰਾ ਜੋ ਮੈਂਬਰ ਨੇ, ਉਹ ਸਾਰੇ ਜੋ ਉਹਨਾਂ ਦੀ ਦੇਖ ਰੇਖ ਵਿੱਚ ਪ੍ਰਬੰਧ ਜੋ ਬੜੇ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਏ। ਸਤਿਗੁਰੂ ਜੀ ਕਿਰਪਾ ਕਰਨ ਸਾਡੇ ਸਾਰਿਆਂ ਦੇ ਸਿਰ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖ ਕੇ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਜੋ ਆਪ ਕਰਵਾ ਲੈਣ। ਇਤਨੀਆਂ ਜੋ ਬੇਨਤੀਆਂ ਪ੍ਰਵਾਨ ਕਰਨੀਆਂ। ਦੁਬਾਰਾ ਫੇਰ ਖਾਲਸੇ ਦੇ ਸਾਜਨਾ ਦਿਵਸ ਦੀ, ਕਿਉਂਕਿ ਤਿੰਨ ਸੌ ਪੱਚੀਵਾਂ ਸਾਜਨਾ ਦਿਵਸ ਖਾਲਸੇ ਦਾ ਜੋ ਹੋਇਆ ਏ, ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਮੈਂ ਸਿਰਫ ਇਤਨੀ ਕੁ ਬੇਨਤੀ ਕਰਨੀ ਚਾਹੁੰਦਾ ਕਿ ਇਹ ਮਨੁੱਖਾ ਜਨਮ ਜੋ ਨਾ, ਇਹ ਉਸ ਦੀ ਬੰਦਗੀ ਲਈ, ਉਹਦੇ ਨਾਲ ਮਿਲਾਪ ਲਈ ਮਿਲਿਆ ਏ ਤੇ ਬਹੁਤ ਛੋਟਾ ਜਿਹਾ ਸਮਾਂ ਹੈ, ਕਿਉਂਕਿ ਅਸੀਂ ਸਾਰੇ ਜੇ ਅਸੀਂ ਆਪੋ ਆਪਣੇ ਅੰਦਰ ਝਾਤੀ ਮਾਰਾਂਗੇ ਨਾ, ਤੇ ਆਪਣੇ ਜੋ ਵਿਕਾਰ ਨੇ ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਉਹ ਦਿਖਦੇ ਨੇ ਤੇ ਉਹ ਦੂਰ ਵੀ ਹੁੰਦੇ ਨੇ।
ਜੀ। ਜੀ ਬਾਬੇ, ਥੋੜ੍ਹਾ ਰੋਕਣਾ ਚਾਹੂੰਗਾ। ਇੱਕ ਮੈਂ ਇਹ ਜਾਣਨਾ ਚਾਹੁੰਦਾ ਕਿ ਇਹ ਜਿਹੜਾ ਜਿਹੜੀ ਖੂਹੀ ਬਣੀ ਆ, ਉਹ ਸਾਰਾ ਜਲ ਇੱਥੇ ਆਉਂਦਾ ਉਹ ਵਾਲਾ?
ਇਹ ਜੋ ਪਾਵਨ ਪਵਿੱਤਰ ਸਥਾਨ ਦਾ ਜੋ ਜਲ ਸੀ ਨਾ ਪਹਿਲਾਂ ਖੂਹ ਦਾ, ਉਹ ਨਾਲ ਹੀ ਉਹ ਬੇਰੀ ਦੇ ਥੱਲੇ ਟੂਟੀਆਂ ਨੇ, ਪਹਿਲਾਂ ਉੱਥੇ ਵੀ ਜਾਂਦਾ ਏ। ਤੇ ਸਮੇਂ ਦੇ ਹਿਸਾਬ ਨਾਲ, ਕਿਉਂਕਿ ਹੁਣ ਪਹਿਲੇ ਸਮੇਂ ਨਾਲੋਂ ਸੰਗਤਾਂ ਦਾ ਜੋ ਸਾਧਨ ਵੀ ਹੈਗੇ ਆ ਤੇ ਆਵਾਜਾਈ ਵੀ ਬਹੁਤ ਵੱਧ ਗਈ, ਇਸ ਲਈ ਫਿਰ ਖੂਹ ਚੋਂ ਬੋਰ ਕਰਾ ਕੇ ਤੇ ਇਹ ਜਲ ਜਿਹੜਾ ਸੰਗਤਾਂ ਦੇ ਹਿਸਾਬ, ਸੰਗਤਾਂ ਦੇ ਜੋ ਬਹੁਤ ਜ਼ਿਆਦਾ ਜ਼ਿਆਦਾ ਸੰਗਤਾਂ ਹੁੰਦੀਆਂ ਨੇ, ਫਿਰ ਸਰੋਵਰ ਜੋ ਬਣਾਉਣਾ ਕੀਤਾ।
ਅੱਛਾ, ਮੈਂ ਇਹ ਵੀ ਸੁਣਿਆ ਕਿ ਜੇ ਕਿਸੇ ਨੂੰ ਸਕਿਨ ਦੀ ਕੋਈ ਬਿਮਾਰੀ ਆ, ਉਹ ਵੀ ਸਾਰੀ ਇੱਥੇ ਠੀਕ ਹੋ ਜਾਂਦੀ ਆ ਕੇ।
ਬਿਲਕੁਲ, ਮੈਂ ਪਹਿਲਾਂ ਹੀ ਬੇਨਤੀ ਕੀਤੀ ਕਿ ਸਤਿਗੁਰੂ ਜੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਖੂਹ ਦੇ ਜਲ ਨੂੰ ਵਰ ਦਿੱਤੇ ਨੇ। ਜਿਹੜਾ ਸਰਧਾ ਨਾਲ, ਭਾਵਨਾ ਨਾਲ ਇੱਥੇ ਇਸ਼ਨਾਨ ਕਰਦਾ ਹੈ, ਅਰਦਾਸਾਂ ਬੇਨਤੀਆਂ ਕਰਦਾ ਨੇ, ਉਹਦੇ ਅਨੇਕਾਂ ਪ੍ਰਕਾਰ ਦੇ ਜੋ ਦੁੱਖ ਨੇ ਉਹ ਦੂਰ ਹੁੰਦੇ ਨੇ।
ਜੀ, ਤੇ ਇੱਕ ਆਖਰੀ ਸਵਾਲ ਇਹ ਆ ਜੀ, ਇੱਥੇ ਇਸ ਗੁਰੂ ਘਰ ਦੇ ਵਿੱਚ ਜਿੱਦਾਂ ਅੱਜ ਵਿਸਾਖੀ ਮਨਾਈ ਜਾਂਦੀ ਆ, ਹੋਰ ਕਿਹੜੇ ਕਿਹੜੇ ਦਿਹਾੜੇ ਇੱਥੇ ਮਨਾਏ ਜਾਂਦੇ ਨੇ?
ਇੱਥੇ ਜੋ ਵੈਸੇ ਆਮ ਸੰਗਤਾਂ ਰੋਜ਼ ਬਹੁਤ ਹੁੰਮ ਹੁਮਾ ਕੇ ਆਉਂਦੀਆਂ ਨੇ, ਲੇਕਿਨ ਮੱਸਿਆ ਦੇ ਦਿਹਾੜੇ ਤੇ, ਪੁੰਨਿਆਂ ਦੇ ਦਿਹਾੜੇ ਤੇ ਤੇ ਸੰਗਰਾਂਦ ਦੇ ਦਿਹਾੜੇ ਤੇ ਬਹੁਤ ਭਾਰੀ ਗਿਣਤੀ ਵਿੱਚ ਸੰਗਤਾਂ ਜੋ ਆਉਂਦੀਆਂ ਨੇ ਤੇ ਸਤਿਗੁਰੂ ਜੀ ਦੇ ਘਰੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਇਸ ਗੁਰੂ ਘਰ ਦਾ ਇਤਿਹਾਸ ਸੰਗਤਾਂ ਦੇ ਨਾਲ ਤੁਸੀਂ ਸਾਂਝਾ ਕੀਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਆਪ Dainik Savera ਦੇ ਚੈਨਲ ਤੋਂ ਜੋ ਇਹ ਜੋ ਧਾਰਮਿਕ ਗੁਰੂ ਘਰਾਂ ਦਾ ਜੋ ਇਤਿਹਾਸ ਸੰਗਤਾਂ ਤੱਕ ਪਹੁੰਚਾਉਂਦੇ ਨੇ, ਸਤਿਗੁਰੂ ਜੀ ਕਿਰਪਾ ਕਰਨ, ਆਪ ਤਰੱਕੀ ਕਰੋ, ਇਸੇ ਤਰ੍ਹਾਂ ਸੰਗਤਾਂ ਨੂੰ ਜੋ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਓ ਤਾਂ ਜੋ ਇਹ ਸਿੱਖੀ ਦਾ ਪ੍ਰਚਾਰ ਹੋ ਜੇ। ਇਹ ਵੀ ਇੱਕ ਸਿੱਖੀ ਦੇ ਪ੍ਰਚਾਰ ਵਿੱਚ ਬਹੁਤ ਵੱਡਾ ਹਿੱਸਾ ਹੈ ਕਿ ਆਪਾਂ ਜੋ ਧਾਰਮਿਕ ਸਥਾਨਾਂ ਦੇ ਦਰਸ਼ਨ ਜੋ ਘਰ ਬੈਠੇ ਵੀ ਸੰਗਤਾਂ ਨੂੰ ਕਰਾਉਂਦੇ ਨੇ, ਤੇ ਜਿਹੜਾ ਇਹ ਵੀਡੀਓ ਦੇਖੇਗਾ ਉਹ ਦਰਸ਼ਨ ਕਰਕੇ ਇੱਥੋਂ ਲਾਹਾ ਵੀ ਲਏਗਾ। ਦੁਬਾਰਾ ਫਿਰ ਖਾਲਸੇ ਦੇ ਤਿੰਨ ਸੌ ਪੱਚੀਵੇਂ ਖਾਲਸਾ ਸਾਜਨਾ ਦਿਵਸ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਅੱਜ ਵਿਸਾਖੀ ਦੇ ਇਸ ਪਵਿੱਤਰ ਪਾਵਨ ਜਿਹੜਾ ਤਿਉਹਾਰ ਹੈ, ਦਿਹਾੜਾ ਹੈ, ਇਸ ਮੌਕੇ ਤੇ ਅਸੀਂ ਇਸ ਗੁਰੂ ਘਰ ਦੇ ਵਿੱਚ ਪਹੁੰਚੇ ਸੀਗੇ ਤੇ ਸੰਗਤਾਂ ਨੂੰ ਜਾਣੂ ਕਰਵਾਇਆ ਕਿ ਇਸ ਗੁਰੂ ਘਰ ਦਾ ਇਤਿਹਾਸ ਉਹ ਕੀ ਹੈ। ਸੋ ਇੱਕ ਵਾਰ ਫਿਰ ਤੁਹਾਨੂੰ ਮੈਂ ਪਿੱਛੇ ਸਰੋਵਰ ਦਿਖਾਉਣਾ ਚਾਹੂੰਗਾ ਕਿ ਜਿਸ ਕਿਸੇ ਨੂੰ ਵੀ ਕੋਈ ਵੀ ਸਕਿਨ ਦੀ ਕੋਈ ਵੀ ਬਿਮਾਰੀ ਹੈ, ਕੁਛ ਵੀ ਹੈ, ਉਹ ਇੱਥੇ ਆ ਕੇ ਇਸ਼ਨਾਨ ਕਰੇ ਤਾਂ ਉਹਦਾ ਜਿਹੜਾ ਜਿੰਨੀਆਂ ਵੀ ਬਿਮਾਰੀਆਂ ਆ ਉਸ ਤੋਂ ਜਿਹੜਾ ਰਹਿਤ ਮਿਲ ਜਾਂਦੀ ਹੈ। ਤਾਂ ਇਹ ਉਹ ਸਰੋਵਰ ਜਿਹੜਾ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਨਹੀਂ ਦੇਖਦੇ ਰਹੋ Dainik Savera T V. Cameraman Kuldeep ਦੇ ਨਾਲ ਮੈਂ ਦਵਿੰਦਰ ਮੰਡ, ਕਰਤਾਰਪੁਰ ਸਾਹਿਬ।